ਤਾਂ ਹੀ ਇੱਥੇ ਕਿਤੇ ਸ੍ਰੀ ਚੰਦਿਆਂ ਦੇ ਹੱਕ 'ਚ ਬੋਲਦਾ। ਸ੍ਰੀ ਚੰਦ ਦੇ ਡੇਰੇ ਜਾ ਕੇ ਨਾ ਹਰਿਆਣੇ ਦੇ ਵਿੱਚ ਮੰਡੀ, ਉੱਥੇ ਜਾ ਕੇ ਕਹਿੰਦਾ ਸ੍ਰੀ ਚੰਦ ਤੋਂ ਸੇਧ ਲੈਣ ਸੰਗਤਾਂ। ਸ੍ਰੀ ਚੰਦ ਤੋਂ ਕੀ ਸੇਧ ਲੈਣ? ਵੀ ਬਾਲ ਪਿੱਛੇ ਨੂੰ ਸਿੱਟ ਲਓ ਹਨਾ, ਤੇ ਲੰਗੋਟ ਬੰਨ ਲਓ, ਸਿਰ 'ਚ ਪਾ ਲਓ ਸਵਾਹ, ਜਨੇਊ ਪਾ ਲਓ, ਤੇ ਗੁਰੂ ਪਿਤਾ ਦੀ ਗੱਲ ਨਾ ਮੰਨੋ, ਤੇ ਘਰ-ਬਾਰ ਛੱਡ ਦਿਓ, ਕੰਮ ਕਾਰ ਛੱਡ। ਇਹੀ ਸਿੱਖਿਆ ਮਿਲੂ ਸ੍ਰੀ ਚੰਦ ਤੋਂ। ਕੌਮ ਦਾ ਜਥੇਦਾਰ ਕਹੇ ਸ੍ਰੀ ਚੰਦ ਤੋਂ ਸੇਧ ਲੈਣ ਸੇਧ ਲੈਣ ਸੰਗਤਾਂ, ਤੇ ਲਾਹਨਤ ਨਹੀਂ ਜਥੇਦਾਰ ਮੰਨਾਂਗੇ ਇਹ ਜਿਹਿਆਂ ਨੂੰ। ਹਾਂ, ਜੇ ਕੋਈ ਕਹੇ ਵੀ ਸੰਗਤਾਂ ਸ੍ਰੀ ਚੰਦੀਆਂ ਤੋਂ ਸੁਚੇਤ ਰਹਿਣ, ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈਣ, ਫਿਰ ਤਾਂ ਮੈਂ ਵੀ ਕਹਿ ਦੂੰ ਜਥੇਦਾਰ ਜੀ ਨੇ ਦਰੁਸਤ ਫਰਮਾਇਆ, ਫਿਰ ਮੈਂ ਜਥੇਦਾਰ ਜੀ ਕਹਿ ਦੂੰਗਾ। ਬੋਲੋ ਸਤਨਾਮ। ਇਹ ਨਹੀਂ ਵੀ ਕੋਈ ਅਸੀਂ ਬਾਗੀ ਹਾਂ। ਹਾਂਜੀ, ਫਿਰ ਤਾਂ ਬਣੇ ਕੋਈ ਕੋਈ ਕੌਮ ਦੀ ਭਾਵਨਾ ਤਰਜਮਾਨੀ ਕੀ ਕੀ ਕਰਾਉਣਾ ਹੈ ਜੀ ਅਹੁਦਿਆਂ ਤੋਂ ਜੋ ਢਾਈ ਲਾਉਣੀ ਹੈਗੀ, ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਸੋ ਇਦਾਂ ਕਿਉਂਕਿ ਜਥੇਦਾਰ ਮਨਮੱਤੀਆਂ ਦਾ ਪੱਖ ਪੂਰਦੇ ਆ, ਕਦੇ ਵਡਭਾਗੀਆਂ ਦਾ, ਕਦੇ ਸ੍ਰੀ ਚੰਦੀਆਂ ਦਾ, ਕਦੇ ਸੌਦੇ ਵਾਲਿਆਂ ਦਾ, ਕਦੇ ਡੇਰੇਦਾਰਾਂ ਦਾ, ਜਿਹੜੇ ਮੰਨਦੇ ਨਹੀਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ, ਮੂਰਤੀ ਪੂਜਾ ਸਾਖੀ ਪੂਜਾ ਚਲਾ ਛੱਡੀ ਹੈ, ਤੇ ਬੜੇ ਮਹਾਂਪੁਰਖ ਨੇ ਜੀ, ਬੜੇ ਇਹਨਾਂ ਦੀ ਦੇਣ ਹੈ ਜੀ, ਬੜਾ ਕੁਛ ਇਦਾਂ ਦਾ ਕਰਦੇ ਨੇ ਕਦੇ ਕੁਛ। ਇਸ ਕਰਕੇ ਇੱਥੋਂ ਮਹਿਸੂਸ ਹੁੰਦਾ ਵੀ ਇਹ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦੇ, ਇਹ ਆਪਣੇ ਸਿਆਸੀ ਹਾਕਮਾਂ ਦੇ ਜਿਹੜੇ ਜਾਣੀ ਕਿ ਹੁਕਮ ਹੈ ਉਹੀ ਅੱਗੇ ਦੇ ਅੱਗੇ ਚਲਾਉਂਦੇ ਹੈ। ਇਸ ਕਰਕੇ ਇਹ ਹਾਲਾਤ ਨੂੰ ਮੁੱਖ ਰੱਖਦੇ ਹੋਏ ਇਹਨਾਂ ਜਥੇਦਾਰਾਂ ਦਾ ਵੀ ਬਾਈਕਾਟ ਕੀਤਾ ਜਾਂਦਾ ਹੈ। ਸਾਰੀਆਂ ਸੰਗਤਾਂ ਹੱਥ ਖੜੇ ਕਰਕੇ ਇਹਨਾਂ ਜਥੇਦਾਰਾਂ ਦਾ ਬਾਈਕਾਟ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਜਿੰਨੀ ਦੇਰ ਇਦਾਂ ਦੇ ਲੋਕ ਆਪਣੀਆਂ ਗਲਤੀਆਂ ਨਹੀਂ ਮੰਨਦੇ, ਜਿੰਨੀ ਦੇਰ ਤੱਕ ਇਹ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀਆਂ ਸ਼ੁਰੂ ਨਹੀਂ ਕਰਦੇ, ਜਿੰਨੀ ਦੇਰ ਤੱਕ ਇਹ ਆਪਣੇ ਹਾਕਮਾਂ ਦੇ ਇਸ਼ਾਰਿਆਂ ਤੇ ਚੱਲਦੇ ਆ, ਕੋਈ ਸੰਬੰਧ ਨਹੀਂ ਇਹੋ ਜਿਹਿਆਂ ਨਾਲ। ਕੋਈ ਕਿਸੇ ਸਮਾਗਮ ਤੇ ਇਹੋ ਜਿਹੇ ਲੋਕਾਂ ਨੂੰ ਬੁਲਾਉਣ ਦੀ ਲੋੜ ਨਹੀਂ। ਕਿਸੇ ਵੀ ਸਮਾਗਮ ਤੇ ਇਹੋ ਜਿਹੇ ਲੋਕਾਂ ਨੂੰ ਬੁਲਾਉਣ ਦੀ ਬਿਲਕੁਲ ਲੋੜ ਨਹੀਂ। ਸਾਨੂੰ ਆਪ ਜਾਗਰਤ ਹੋਣ ਦੀ ਲੋੜ ਹੈ।